ਸਾਡਾ ਸਵਾਲ ਆ, ਸੰਖਿਆ ਅਠਾਰਾਂ ਦੇ ਗੁਣਨਖੰਡ ਲਿਖੋ। ਸਾਡੇ ਕੋਲ ਸੰਖਿਆ ਹੈਗੀ ਅਠਾਰਾਂ। ਅਠਾਰਾਂ ਕਿਹੜੇ ਕਿਹੜੇ ਪਹਾੜੇ 'ਚ ਆਉਂਦੇ ਆ? ਇੱਕ ਦੇ ਪਹਾੜੇ 'ਚ ਵੀ ਅਠਾਰਾਂ ਆਉਂਦੇ ਆ, ਦੋ ਨੌ ਅਠਾਰਾਂ, ਦੋ ਦੇ ਪਹਾੜੇ 'ਚ ਵੀ ਅਠਾਰਾਂ ਆਉਂਦੇ ਆ, ਤਿੰਨ ਛੇ ਅਠਾਰਾਂ, ਤਿੰਨ ਦੇ ਪਹਾੜੇ 'ਚ ਵੀ ਅਠਾਰਾਂ ਆਉਂਦੇ ਆ, ਚਾਰ ਦੇ ਪਹਾੜੇ 'ਚ ਅਠਾਰਾਂ ਨਹੀਂ ਆਉਂਦੇ, ਚਾਰ ਸੰਖਿਆ ਨਹੀਂ ਹੋਵੇਗੀ, ਪੰਜ ਦੇ ਪਹਾੜੇ 'ਚ ਨਹੀਂ ਆਉਂਦੇ, ਪੰਜ ਵੀ ਗੁਣਨਖੰਡ ਨਹੀਂ ਹੋਣਗੇ। ਅਗਲੀ ਸੰਖਿਆ ਹੈਗੀ ਛੇ ਦੇ ਪਹਾੜੇ 'ਚ ਅਠਾਰਾਂ ਆਉਂਦੇ ਆ, ਛੇ ਤੀਏ ਅਠਾਰਾਂ। ਜਿਹੜੀ ਇਹ ਸੰਖਿਆ ਛੇ ਅਤੇ ਤਿੰਨ, ਇਹ ਪਹਿਲਾਂ ਵੀ ਵਰਤ ਲਿਆ ਆਪਾਂ, ਇਹ ਰਿਪੀਟ ਹੋ ਗਿਆ, ਛੇ ਅਤੇ ਤਿੰਨ, ਇਹਨੂੰ ਕੱਟ ਕਰ ਦੇਣਾ। ਗੁਣਨਖੰਡ ਕਿਵੇਂ ਲਿਖਣੇ ਆ? ਇੱਧਰੋਂ ਉੱਪਰੋਂ ਹੇਠਾਂ ਨੂੰ, ਇੱਥੋਂ ਹੇਠਾਂ ਤੋਂ ਉੱਪਰ ਵੱਲ ਨੂੰ, ਚੜ੍ਹਦੇ ਕ੍ਰਮ 'ਚ ਲਿਖਣੇ ਆ। ਇਹ ਸਾਰੇ ਗੁਣਨਖੰਡ ਕਿਹੜੇ ਬਣਨਗੇ? ਇੱਕ, ਦੋ, ਤਿੰਨ, ਛੇ, ਨੌ ਅਤੇ ਅਠਾਰਾਂ। ਇਹ ਸਾਰੇ ਗੁਣਨਖੰਡ ਬਣੇ ਆ। ਇਸ ਤਰ੍ਹਾਂ ਦੇ ਹੋਰ ਵੀਡੀਓਜ਼ ਦੇ ਲਈ ਚੈਨਲ ਸਬਸਕ੍ਰਾਈਬ ਕਰੋ। Thank you.